260 ਦਾ ਟਰੈਕਟਰ ਲੈ ਜਾਓ, 45,000 ਮਾਨਤਾਨ ਹੋ ਜੂ ਹਾਲੈਂਡ ਦੇ ਵਿੱਚੋਂ ਮਿੱਤਰੋ। ਵਾ ਟਰੈਕਟਰ ਆ ਸੱਜਣੋ ਪੂਰਾ।
ਦੀ ਆਪਣੀ ਫੁੱਲ ਗਾਰੰਟੀ ਹੈਗੀ, ਸ਼ੋਅ ਤੇ ਜੇ ਕਿਤੇ ਨੌ ਜਿੰਨੇ ਥਾਂ ਤੇ ਵੀ ਕਲਮ ਲੱਗੀ ਹੋਵੇ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਜੀ।
ਠੀਕ ਹੈ,
ਗੇਅਰ ਦੀ ਵਾਹ ਕੇ ਤਸੱਲੀ ਕਰ ਲਈ, ਮਗਰਾੜ ਟਰੈਕਟਰ ਦੇ ਨਵੇਂ ਲੱਗੇ ਹੋਏ ਆਗੇ ਰੇ ਨਾਲ ਡੱਬਾ ਬੰਦ, ਉਹ ਨਹੀਂਗਾ ਵੀ ਇੱਕ ਤਾਂ ਹੁੰਦਾ ਵੀ ਤਿਆਰ ਹੋਏ ਹੁੰਦੇ ਆ ਦੇਸੀ
ਠੀਕ ਹੈ, ਮਗਰਾੜ ਵੀ ਨਵੇਂ ਆ ਯਾਰ। ਜਿਵੇਂ ਕਹਦੀ ਟਰੈਕਟਰ ਦੇ ਸੋਹਣੀ ਖੁੱਲੇ ਦਿਲ ਨਾਲ ਪੈਸੇ ਲਾਏ ਪਿਆ ਬੰਦੇ। 45,000 ਮਾਨਤਾਨ ਮਿੱਤਰੋ ਆ ਹਾਲੈਂਡ ਟਰੈਕਟਰ ਚ ਹੋ ਜੂ, PB 22 number ਦੇ ਵਿੱਚ ਆ। ਸੌਦਾ ਕਰ ਲਿਓ,
ਨਾ ਪਾਸ ਆਵੇ, ਭਾਵੇਂ ਆਉਂਦਾ ਆਉਂਦਾ ਤੇਲ ਦਾ ਖਰਚਾ ਵੀ ਲੈ ਜੀ।
ਇਹ ਗਾਰੰਟੀ ਵਾਲਾ ਕੰਮ ਆ, ਗਾਰੰਟੀ ਵਾਲਾ ਕੰਮ ਆ।
ਹਾਂ ਹਾਂ ਹਾਂ, ਤੈਨੂੰ ਤਾਂ ਇਦੋਂ ਉੱਤੇ ਤਾਂ ਕੁਝ ਕਹਿ ਨਹੀਂ ਸਕਦੇ। ਇਸ ਮਾਡਲ ਆ ਗਿਆ ਇਹ ਮੋਟੇ ਗੋਡਿਆਂ ਵਾਲਾ ਤੇ 14 ਦੇ ਟਾਇਰਾਂ ਵਾਲਾ ਰੇ ਨਾਲ।
ਠੀਕ ਹੈ, ਠੀਕ ਹੈ, ਮੋਟੇ ਗੋਡਿਆਂ ਵਾਲਾ ਆ ਗਿਆ, 14 ਦੇ ਟਾਇਰਾਂ ਚ ਆ ਗਿਆ।
ਹਾਂ ਹਾਂ ਹਾਂ, ਤੇ ਡੀਲੈਕਸ ਹੀ ਹਿੱਸਾ ਆ ਗਿਆ ਇਹਦਾ ਦੂਜਾ, ਗੋਲ ਹਿੱਸੇ ਵਾਲਾ ਆ ਗਿਆ।
ਠੀਕ ਹੈ, ਗੋਲ ਹਿੱਸੇ ਵਾਲਾ ਆ ਗਿਆ।
ਇੱਧਰ ਸਿਫਤ ਇਹਦੀ ਇਹ ਆ, ਇਹਦਾ ਲਿਫਟ ਪੰਪ ਵੀ ਰੇਟ ਦਾ ਨਾਲ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਸੋਨੀ। ਸੋਨੀ, ਹਾਲ ਚਾਲ ਕਿਵੇਂ ਆ? ਸਿਹਤਾਂ ਕਾਇਮ ਆ?
ਬਹੁਤ ਵਧੀਆ ਜੀ ਆਪਣੇ, ਬਹੁਤ ਵਧੀਆ, ਬਹੁਤ ਵਧੀਆ ਆਪਣੇ ਸਾਹਿਬ।
ਪਹਿਲਾਂ ਤਾਂ ਐਡਰੈਸ ਆਪਦਾ, ਤੇਰਾ ਕੀ ਐਡਰੈਸ ਆ, ਮੰਡੀ ਦਾ ਪਲਾਟ ਨੰਬਰ ਕਿਹੜਾ, ਇਹ ਦੱਸੀ।
ਐਡਰੈਸ ਆਪਣਾ ਪਿੰਡ ਬਾਹੋ ਯਾਤਰੀ ਆ, ਜ਼ਿਲ੍ਹਾ ਬਠਿੰਡਾ ਗਾ।
ਹਾਂਜੀ,
ਐਡਰੈਸ ਆਪਣਾ ਮੰਨ ਕੇ ਚਲੋ ਟਰੈਕਟਰ ਤਲਵੰਡੀ ਸਾਬੋ ਹੀ ਹੁੰਦੇ ਆ ਮੇਨ।
ਠੀਕ ਹੈ, ਟਰੈਕਟਰ ਹੁੰਦਾ ਤਲਵੰਡੀ ਸਾਬੋ। ਜਦੋਂ ਬੰਦਾ ਬੁੱਧਵਾਰ ਨੂੰ ਤੇਰੇ ਕੋਲ ਚੱਲ ਕੇ ਆ ਗਿਆ, ਪਲਾਟ ਨੰਬਰ ਕਿੰਨਾ?
ਹਾਂ, ਘਰੇ ਵੀ ਹੁੰਦੇ ਹੈਗੇ। 20 ਨੰਬਰ, 20 ਨੰਬਰ ਪਲਾਟ ਹੈਗਾ।
20 ਨੰਬਰ ਪਲਾਟ ਦੇ ਵਿੱਚ ਆ ਜਿਓ। ਜੇ ਉਹ ਤੋਂ ਬਿਨਾਂ ਘਰੇ ਪਹੁੰਚਣਾ, ਬਾਈ ਦਾ ਪਿੰਡ ਬਾਹੋ ਜਾਤਰੀ ਆ।
ਹਾਂਜੀ ਹਾਂਜੀ, ਹਾਂ, ਪੁਰਾਣੇ ਦੀ ਵਿੱਚ ਕਟਿੰਗ ਵੀ ਕਰ ਲੈਂਦੇ ਆਗੇ।
ਤੇ ਟਰੈਕਟਰ ਸਾਰੇ ਹੀ ਮਿਲ ਜਾਂਦੇ ਆ। ਪੁਰਾਣਾ ਵਿੱਚ ਲੈ ਲੈਣਾ? ਠੀਕ ਹੈ, ਪੁਰਾਣਾ ਵੀ ਲੈ ਲੈਂਦਾ।
ਹਾਂ ਹਾਂ ਹਾਂਜੀ,
ਤੇ ਹੁਣ ਵੀਡੀਓ ਕਰਦੇ ਆ ਹਾਲੈਂਡ ਤੋਂ ਸਟਾਰਟ ਆ, ਇਹਦੇ ਬਾਰੇ ਤਾਂ ਪਾਈ ਜਾਣਕਾਰੀ, ਕਿਹੜਾ ਮਾਡਲ ਮੂਡਲ ਆ ਇਹ?
ਇਹ ਮਾਰ ਕੇ 11 ਦੇ, ਕਾਪੀ ਇਹਦੀ 12 ਦੀ ਹੈਗੀ ਇਹ।
ਠੀਕ ਹੈ, 11/12,
ਹਾਂ ਹਾਂ, ਪਲੱਸ ਵਾਲਾ ਮਾਡਲ ਆ ਗਿਆ 55 HP ਵਾਲਾ।
55 HP ਵਾਲਾ ਆ ਗਿਆ ਜੀ ਹਾਲੈਂਡ, ਮਾਡਲ 11, ਕਾਪੀ ਹੈਗੀ ਆ 12 ਦੀ, ਟਾਇਰਾਂ ਦੀ ਕੰਡੀਸ਼ਨ?
ਇਹਦੇ ਟਾਇਰ ਨਵੇਂ ਆਗੇ, 55 ਟਾਇਰ 90 ਪੈਸੇ ਹੈਗੇ ਹੈਗੇ।
ਹਾਂਜੀ,
ਤੇ ਬਾਕੀ ਹੈ 3 ਸਪੀਡ।
ਠੀਕ ਹੈ, 3 ਸਪੀਡ ਦੇ ਵਿੱਚ ਆ, ਟਾਇਰ ਹੈਗੇ ਆ 90 ਪੈਸੇ।
ਹਾਂ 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 ਹਾਂ, ਬਾਕੀ ਜੱਕੇ ਦੇ ਦੂਜਾ ਲੱਗਿਆ ਉਹਦੇ ਵਾਲਾ ਸੁਪਰ ਸੀਡਰ ਵਾਲਾ ਮੰਨ ਕੇ ਚੱਲ, ਸਪੈਸ਼ਲ ਐਡੀਸ਼ਨ ਵਾਲਾ ਵੀ 12-15 ਹਜ਼ਾਰ ਰੁਪਈਆ ਉਹਦੇ ਤੇ ਲੱਗਿਆ ਹੋਇਆ ਵੀ ਜਿਵੇਂ ਸੁਪਰ ਸੀਡਰ ਖਾਤਰ ਜੱਕ ਲੱਗਿਆ ਹੋਇਆ ਲੈਦਾ ਅਲੱਗ ਤੋਂ।
ਠੀਕ ਹੈ, ਠੀਕ ਹੈ, ਹਾਈਡ੍ਰੋਲਿਕ ਸਪੈਸ਼ਲ ਜੈਕ ਜਿਹਾ ਲੱਗਿਆ ਵਾ। ਠੀਕ ਹੈ, ਹਾਂਜੀ, ਉਹ ਜੈਕ 500 kg lift capacity ਵਧਾ ਦਿੰਦਾ ਟਰੈਕਟਰ ਦੀ।
ਹਾਂ ਹਾਂ, ਬਾਕੀ
11/12 ਮਾਡਲ ਆ, ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣੇ ਦਾ, NOC ਆਪਾਂ ਲੈ ਕੇ ਦੇਵਾਂਗੇ, ਮਿਲੂਗੀ, ਨਾਮ ਹੋਊਗਾ।
ਠੀਕ ਹੈ,
MRF ਦੇ ਟਾਇਰ ਆ ਗਏ, ਚੌਂਕੜਾ 80 ਪੈਸੇ।
ਹਾਂਜੀ,
ਤੇ ਬਾਕੀ ਰੰਗ ਪੇਂਟ ਦਾ ਟਰੈਕਟਰ ਆ ਇਹਦੇ ਨਾਲ, ਮਾੜੀ ਮੋਟੀ ਮੰਨ ਕੇ ਚੱਲ ਵੇਟ ਵੂਟ ਦੀ ਟੱਚਿੰਗ ਹੋਈ ਹੋਈ ਆ ਮਾੜੀ ਮੋਟੀ।
ਠੀਕ ਹੈ, ਟੱਚਿੰਗ ਹੋਈ ਵੀ ਹੈ। ਤੇ ਡਿਮਾਂਡ ਕਿੰਨੀ ਰੱਖੀ ਹੈ ਜੀ ਤੈਂ?
ਡਿਮਾਂਡ ਇਹਦੀ ਦੇਖ ਲਾ
ਡਿਮਾਂਡ ਹੈਗੀ ਹੈ ਜੀ 4,95,000, ਫੁੱਲ ਟੌਪ ਮਾਡਲ ਆ।
ਇਹ।
ਕਿੰਨੇ ਦਾ?
ਹਾਂ ਨਾ ਸੌਦਾ ਇਹਦਾ 4 ਲੱਖ ਤੇ 65,000 ਦਾ ਰੇਟ ਦੇ ਦਿਆਂਗੇ,
4,65,000 ਦਾ ਟਰੈਕਟਰ ਲੈ ਜਾਓ, 30,000 ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਮਾਨਤਾਨ ਕਰਦੇ
ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ, 17 ਮਾਡਲ ਆ,
ਹਾਂ। ਇਹ 17 ਮਾਡਲ ਆਗਾ, ਇਹਦੇ ਟਾਇਰ ਵੀ ਨਵੇਂ ਆਗੇ, ਨੰਬਰ ਪੰਜਾਬ ਆ।
ਨੰਬਰ 50 ਵੀ ਆ। ਠੀਕ ਹੈ,
ਤੇ ਬਾਕੀ ਇੰਜਨ ਗੇਅਰ ਦੀ ਭਾਵੇਂ ਵਾਹ ਕੇ ਤਸੱਲੀ ਕਰ ਲੈ ਜਿੰਨਾ ਟਾਈਮ ਮਰਜ਼ੀ ਜੋੜ ਕੇ, ਸਪੈਸ਼ਲ ਐਡੀਸ਼ਨ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ ਇਹ, ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਤੇ, ਤਸੱਲੀ ਕਰ ਲੈ।
ਠੀਕ ਹੈ, ਬਾਗੇ ਯਾਰ ਜਿੰਨਾ ਟਾਈਮ ਮਰਜ਼ੀ ਬਾਈ ਚਲੋ, ਤੇਲ ਹੋਊ ਸੋਨੀ ਬਾਈ ਦਾ ਤੇ ਤਸੱਲੀ ਤੁਸੀਂ ਕਰਨੀ ਆ।
ਹਾਂ ਹਾਂ ਹਾਂ, ਮਗਰਾੜਾਂ ਦੀਆਂ ਛੱਤਾਂ ਛੱਤਾਂ ਚੈੱਕ ਕਰਾ ਦੇ, ਉਵੇਂ ਪਈਆਂ ਮੰਨ ਕੇ ਚੱਲ, ਉਹ ਨਹੀਂ ਆ ਵੀ ਇੱਕ ਤਾਂ ਹੁੰਦਾ ਵੀ ਬਹੁਤ ਪੂਰਾ ਚੰਗਾ ਟਰੈਕਟਰ ਆ ਯਾਰ।
ਠੀਕ ਹੈ, ਰੰਗ ਪੇਂਟ ਦਾ ਓਰੀਜਨਲ ਪਿਆ ਟਰੈਕਟਰ, 17 ਮਾਡਲ ਆ, ਪੰਜਾਬ ਨੰਬਰ, ਅਗਲੇ ਟਾਇਰ ਲੱਗਿਆ ਜਹਾਜੀ, ਤੇ ਸਲੈਸਰ ਵੀ ਬਾਈ ਨੇ ਸ਼ੌਂਕ ਨਾਲ ਦੂਜਾ ਲਾਇਆ ਵਾ ਪਾਈਪ ਵਾਲਾ।
ਹਾਂ, ਜੂਜੀ ਗੇਅਰ ਵਾਲਾ ਆ ਗਿਆ। ਹਾਂ, ਮਗਰਲੇ ਨਵੇਂ ਆ ਗਏ। ਹਾਂ,
ਇਹ ਵੀ 16/17 ਮਾਡਲ ਆ ਗਿਆ ਹਨਾ।
ਇਹਦੀ 6,45,000 ਡਿਮਾਂਡ ਆ, ਇਹ ਪੂਰੇ 6 ਲੱਖ ਦਾ ਹੀ ਦੇ ਦਿਆਂਗੇ ਯਾਰ, ਚੱਲ।
6,45,000, ਪੂਰੇ 6 ਲੱਖ ਦਾ ਹੌਲੈਂਡ ਲੈ ਜਾਓ, 45,000 ਮਾਨਤਾਨ ਮਿੱਤਰੋ ਆ ਹੌਲੈਂਡ ਟਰੈਕਟਰ ਚ ਹੋ ਜੂ, PB 22 number ਦੇ ਵਿੱਚ ਆ। ਅੱਗੇ ਹੈਗਾ ਫਾਰਮ ਟਰੈਕ 45, 4 ਮਾਡਲ ਆ।
ਇਹ 2004 ਮਾਡਲ ਆ। ਇਹ ਡਬਲ ਕਲੱਚ 'ਚ ਆ ਗਿਆ।
ਠੀਕ ਹੈ, ਡਬਲ ਕਲੱਚ ਦੇ ਵਿੱਚ ਨਿੱਕਾ ਜਿਹਾ ਟਰੈਕਟਰ ਮਿੱਤਰੋ, ਦੇਖੋ ਨਹੀਂ ਲੱਗਦਾ ਤਾਂ ਮਤਲਬ ਘੱਟ ਖਰਚੇ ਦੇ ਵਿੱਚ 60 ਜਿੰਨੇ ਕੰਮ ਦਿੰਦਾ ਇਹ।
ਹਾਂ, ਬਾਕੀ ਰੰਗ ਪੇਂਟ ਰੀਜਨਲ ਆ ਰੇਟ ਦਾ ਸਾਰਾ। ਹਾਂ ਹਾਂ ਹਾਂ, ਦਿੰਦਾ ਹੈਗਾ, ਕਿਉਂ ਕਲੱਚ ਡਬਲ ਆ ਗਿਆ ਇਹਦਾ। ਬਾਕੀ ਫਾਰਮ 60 ਹੀ ਹੈ ਇਹ ਵੀ।
ਫਾਰਮ 60 ਹੀ ਇੱਕ ਤਰ੍ਹਾਂ ਦਾ, ਡਬਲ ਕਲੱਚ ਦੇ ਵਿੱਚ ਆ ਗਿਆ। ਫਾਰਮ 45 ਹੈ ਜੀ, 2004 ਮਾਡਲ ਆ। ਨੰਬਰ ਕਿੱਥੋਂ ਦਾ? ਪੰਜਾਬ ਹੀ ਆ, PB number ਦੇ ਵਿੱਚ ਆ।
ਨੰਬਰ ਪੰਜਾਬ, ਪੰਜਾਬ, ਪੰਜਾਬ।
ਡਿਮਾਂਡ ਰੱਖੀ ਆ ਸੋਨੀ ਦੀ 248, 2.25 ਲੱਖ ਦਾ।
ਇਹ 2.25 ਲੱਖ ਦਾ।
ਟਾਇਰਾਂ ਤੇ ਕੈਮਰਾ ਕਰੀ ਘੁਮਾ ਵੀ ਦਿੱਤਾ ਵੀਰ ਨੇ, 80 ਪੈਸੇ ਟਾਇਰ ਨੇ।
ਟਾਇਰ 80 ਪੈਸੇ ਹੈਗੇ ਹੈਗੇ ਕੰਪਨੀ ਦੇ ਚਾਰੇ। ਬਾਕੀ ਹਾਂ, ਇਹ ਰੇਟ ਦਾ ਰੰਗ ਪੇਂਟ ਸਾਰਾ ਰੀਜਨਲ ਆ ਫੁੱਲ।
ਇੰਜਣ ਦਾ ਚੰਗਾ ਟਰੈਕਟਰ ਤੋਂ
ਮੰਨ ਕੇ ਚੱਲ ਵੀ ਫੋਨ ਤੇ ਸੌਦਾ ਕਰ ਲੈ ਭਾਵੇਂ, ਜੇ ਨਾ ਪਾਸ ਆਵੇ ਭਾਵੇਂ ਆਉਂਦਾ ਆਉਂਦਾ ਤੇਲ ਦਾ ਖਰਚਾ ਵੀ ਲੈ ਜੀ।
ਫੋਨ ਤੇ ਸੌਦਾ ਕਰ ਲਿਓ, ਗਾਰੰਟੀ ਵਾਲਾ ਕੰਮ ਆ, ਗਾਰੰਟੀ ਵਾਲਾ ਕੰਮ ਆ।
ਹਾਂ ਹਾਂ ਹਾਂ, ਤੈਨੂੰ ਤਾਂ ਇਦੋਂ ਉੱਤੇ ਤਾਂ ਕੁਝ ਕਹਿ ਨਹੀਂ ਸਕਦੇ ਕਿ ਇਹ ਵੀ ਜੇ ਨਾ ਪਸੰਦ ਆਵੇ ਯਾਰ, ਜੇ ਕੋਈ 100 ਕਿਲੋਮੀਟਰ ਤੋਂ ਆਉਂਦਾ ਹੈਗਾ, 2000 ਦਾ ਤੇਲ ਬਾਲ ਕੇ ਭਾਵੇਂ ਆਪਣੇ ਤੋਂ 2000।
ਠੀਕ ਹੈ, ਤੇ ਇਹਦਾ ਹਾਂ ਨਾਲ ਵਾਲਾ ਰੇਟ ਕਿਹੜਾ ਹੁਣ ਮੈਨੂੰ ਐ ਦੱਸ।
ਹਾਂ, ਨਾ ਵਾਲਾ 2.25 ਲੱਖ ਰੁਪਈਏ ਦਾ ਦੇ।
248, 2.25 ਲੱਖ ਰੁਪਈਆ ਟਰੈਕਟਰ ਲੈ ਜਾਓ ਸੱਜਣੋ।
ਹਾਂ, ਇਹ 2004 ਮਾਡਲ ਆ।
ਤੇ 4 ਮਾਡਲ ਹੌਲੈਂਡ ਆ ਗਿਆ ਪਲੱਸ ਵਾਲਾ ਹੀ।
ਇਹਦਾ 2,95,000 ਡਿਮਾਂਡ ਆ। ਇਹ ਸਿੰਪਲ ਸਟੀਅਰਿੰਗ 'ਚ ਆ ਗਿਆ।
ਹਾਂਜੀ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ ਹੌਲੈਂਡ।
ਟਾਇਰ
ਸਪੀਡ ਵੀ 2 ਆ ਕਿ 3 ਆ?
2 2 2।
2 ਸਪੀਡ ਦੇ ਵਿੱਚ ਆ ਗਿਆ।
60 65 ਪੈਸੇ ਟਾਇਰ ਆ ਗਏ, ਅਗਲੇ ਤਾਂ ਨਵੇਂ ਆ ਗਏ MRF ਦੇ, ਮਗਰਲੇ 60 65 ਪੈਸੇ ਆ।
ਹਾਂਜੀ, ਠੀਕ ਹੈ, 65 ਪੈਸੇ ਟਾਇਰ ਹੈਗੇ ਆ ਪਿਛਲੇ। 4 ਮਾਡਲ ਆ, ਜਿਵੇਂ ਕਿ ਵਾਜਬ ਜਿਹੇ ਰੇਟ ਤੇ ਲੈ ਲਾਂਗੇ ਤਾਂ ਸੋਨੀ ਤੋਂ ਆਪਾਂ।
ਹਾਂ ਹਾਂ ਹਾਂ, ਨੰਬਰ ਪੰਜਾਬ ਨਹੀਂ, ਨੰਬਰ ਇਹਦਾ ਹਰਿਆਣਾ ਦਾ।
ਨੰਬਰ 50 ਵੀ ਆ, HR number ਦੇ ਵਿੱਚ ਆ, 4 ਮਾਡਲ ਆ, 295 ਡਿਮਾਂਡ ਆ ਸੋਨੀ ਇਹਦੀ। ਦੱਸ ਹੌਲੈਂਡ ਦੀ ਕਿੰਨੇ ਦਾ ਦੇਂਗਾ?
ਇਹ 2,65,000 ਦਾ ਰੇਟ ਦੇ ਦਿਆਂਗੇ ਯਾਰ, ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ।
2,60,000 ਦਾ ਲੈ ਜਾਓ ਯਾਰ, 260 ਦਾ ਟਰੈਕਟਰ ਲੈ ਜਾਓ, 45,000 ਮਾਨਤਾਨ ਹੋ ਜੂ ਹੌਲੈਂਡ ਦੇ ਵਿੱਚੋਂ ਮਿੱਤਰੋ, ਇਹਦੇ ਚੋਂ 36 ਦੀ ਚੋਂ।
ਹਾਂਜੀ, ਇਹ 2012 ਬਟਾ 13, ਕਾਪੀ 13 ਦੀ ਹੈਗੀ।
12/13 ਮਾਡਲ ਆ ਗਿਆ, 12 ਮਾਡਲ ਆ, 13 ਦੀ ਕਾਪੀ ਆ, ਫੁੱਲ ਟੌਪ ਮਾਡਲ ਆ ਗਿਆ।
ਇਹ ਟਰੈਕਟਰ ਵੀ ਸਾਰਾ ਰੇਨ ਵਾਲਾ, ਮੰਨ ਕੇ ਚੱਲ ਸਾਰਾ ਰੇਟ ਰੇਨ ਵਾਲਾ ਹੈਗਾ।
ਠੀਕ ਹੈ, ਉਹ ਤਾਂ ਜਿਵੇਂ ਕਹਦੀ ਇਹਦੀਆਂ ਜਿੱਥੋਂ ਜਿੱਥੋਂ ਰੰਗ ਜਿਹਾ ਲਿਆ ਉਹ ਦੱਸੀ ਜਾਂਦਾ ਅੰਦਰਲੇ ਪਾਸੇ ਵੀ ਟੱਚਿੰਗ ਹੋਈ ਨਹੀਂ ਟਰੈਕਟਰ ਦੀ ਹਲੇ।
ਹਾਂ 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 ਹਾਂ, ਜਿੱਥੋਂ ਲਿਆ ਹੈਗਾ ਅੰਦਰਲੇ ਪਾਸੇ। ਹਾਂ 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 ਹਾਂ, ਟਾਇਰ ਇਹਦੇ ਹੈਗੇ ਆ 75 ਪੈਸੇ, ਫੁੱਲ ਟੌਪ ਮਾਡਲ ਹੀ ਹੈ ਇਹ ਤਾਂ।
ਠੀਕ ਹੈ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ। ਠੀਕ ਹੈ,
ਤੇਲ ਬ੍ਰੇਕਾਂ, reverse PTO, high capacity lift, music ਸਿਸਟਮ ਲੱਗਿਆ ਹੋਇਆ।
ਠੀਕ ਹੈ, ਸੁਪਰ ਮੈਕਸ ਆ ਗਿਆ ਇਹ।
ਹਾਂ ਹਾਂ ਹਾਂ,
ਤੇ ਡਿਮਾਂਡ ਹੈਗੀ ਆ ਸੋਨੀ ਇਹਦੀ 4 ਲੱਖ ਤੇ 10,000। ਕਿੰਨੇ ਦਾ ਇਹ?
ਇਹ 3,75,000 ਦਾ।
3,75,000 ਦਾ ਟਰੈਕਟਰ ਸੱਜਣੋ ਇਹ ਲੈ ਜਾਓ, 35,000 ਮਾਨਤਾਨ ਫਾਰਮ ਟਰੈਕ ਚੋਂ ਹੋ ਜੂ। ਅੱਗੇ ਸੋਨਾਲੀਕਾ, ਇਹਦਾ ਦੌਰ ਚੱਲਦਾ, 2009 ਮਾਡਲ, ਸਿੰਪਲ ਸਟੀਅਰਿੰਗ ਦੇ ਵਿੱਚ ਆ।
ਆਹ ਦੋ ਇਹ
ਨੰਬਰ
ਨੰਬਰ ਇਹਦਾ ਹਰਿਆਣੇ ਦਾ, ਨਾ ਹੁੰਦਾ ਨਹੀਂ, ਮੰਨ ਕੇ ਚੱਲ ਵੀ ਕੱਲਾ ਐਫੀਡੇਵਿਟ ਮਿਲੂਗਾ।
ਠੀਕ ਹੈ,
ਟਰੈਕਟਰ ਫੁੱਲ ਚੰਗਾ, BKT ਦੇ ਟਾਇਰ ਆ ਗਏ।
ਠੀਕ ਹੈ, ਜ਼ਿੰਮੇਵਾਰੀ ਦੇ ਟਰੈਕਟਰ ਮਿਲੂਗਾ।
ਟਰੈਕਟਰ ਇੰਜਨ ਗੇਅਰ ਦੀ ਭਾਵੇਂ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲਈ।
ਤੇ ਇੰਜਣ ਦਾ ਕਿਵੇਂ, ਇੰਜਣ ਤੇ ਗੇਅਰ ਦਾ ਵੀ ਸਾਰੇ ਟਰੈਕਟਰ ਦੇ ਇੰਜਣ ਦੇ ਤਾਂ ਜਿਵੇਂ ਕਿ ਕੰਨ ਚੁੰਗਲੀ ਆ,
ਇੰਜਨ ਉਂਜਨ ਦੇ ਜਿੰਨੇ ਮੰਨ ਕੇ ਚੱਲ ਵੀ 100 ਚੋਂ 90 95% ਆਪਣੇ ਸਾਰੇ ਤਕਰੀਬਨ ਸਹੀ ਹੁੰਦੇ ਹੈਗੇ।
ਸਹੀ ਆ।
ਇਹ ਗੱਲ ਨਹੀਂ ਵੀ ਅੱਗੋਂ ਪਿੱਛੋਂ ਵੀ ਮਾੜੇ ਵੀ ਆ ਜਾਂਦੇ ਹੈਗੇ ਹਨਾ, ਉਹਨਾਂ ਦਾ ਮੰਨ ਕੇ ਚੱਲ ਵੀ ਉਹ ਕੰਮ ਨਹੀਂਗਾ ਵੀ ਕੰਮ ਧੰਦਾ ਕਰਵਾ ਕੇ।
ਠੀਕ ਹੈ, ਵੀ ਆਪਾਂ ਕਰਕੇ ਦੇਈਦਾ ਯਾਰ, ਓਕੇ ਕਰਕੇ ਦੇਈਦਾ ਮੂਹਰੇ ਕਿਸਾਨ ਵੀ ਨੂੰ ਵੀ ਦਿੱਕਤ ਨਾ ਆ ਜੇ ਕੋਈ।
ਹਾਂ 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 ਹਾਂ, ਓਕੇ ਕਰਕੇ। ਹਾਂ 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 ਹਾਂ, ਵੀ ਐਵੇਂ ਆਪਾਂ ਕਹਿ ਦਈਏ ਵੀ ਜਮੇ ਹੀ ਉਹ ਆ ਹਨਾ।
ਤੇ ਟਰੈਕਟਰ ਹੈਗਾ ਚੰਗਾ।
ਹਾਂ, ਬੰਦਾ ਬਾਕੀ ਆਵੇ ਹਨਾ, ਵਾਹ ਕੇ ਤਸੱਲੀ ਆਪਦੀ ਨਾਲ ਕੋਈ ਜਾਣਕਾਰ ਬੰਦਾ ਲਿਆਵੇ ਹਨਾ।
ਠੀਕ ਹੈ, ਵੀ ਕਿਰਾਂ ਸਾਡੀ ਤਸੱਲੀ ਆ, ਬਾਕੀ ਤਸੱਲੀ ਤੁਸੀਂ ਕਰਨੀ ਆ ਕਿਉਂਕਿ ਮਸ਼ੀਨਰੀ ਆ।
ਹਾਂ ਹਾਂ, ਤੁਸੀਂ ਕਰਨੀ ਹੈਗੀ, ਮਸ਼ੀਨਰੀ ਹੈਗੀ।
2009 ਮਾਡਲ ਆ, ਹੁਣ ਇਹ ਦੱਸ।
2,93,000 ਡਿਮਾਂਡ, ਇਹ 2,60,000 ਦਾ ਰੇਟ ਦੇ ਦਿਆਂਗੇ ਯਾਰ।
293, 2,60,000 ਦਾ ਲੈ ਜਾਓ, 43,000 ਮਾਨਤਾ ਨਾ ਸੋਨਾਲੀਕਾ ਦੇ ਵਿੱਚੋਂ ਹੋ ਜੂ, ਜਮਾਂ ਵਾਜਬ ਜਿਹੇ ਰੇਟ ਦੇ ਉੱਤੇ ਆ ਸੱਜਣੋ।
ਆਹ 2002 ਮਾਡਲ ਆ।
ਇਹਦਾ 855 ਆ ਗਿਆ, 2002 ਮਾਡਲ ਆ।
ਇਹ ਟਰੈਕਟਰ ਹੀ ਮਾਡਲ ਦਾ 2002 ਆ, ਉਹ ਟਰੈਕਟਰ ਚੰਗਾ ਵਾ ਉਹ ਤਾਂ।
ਠੀਕ ਹੈ, ਕਿਰਲੋਸਕਰ ਇੰਜਣ ਦੇ ਵਿੱਚ ਆ ਗਿਆ।
ਉਹ ਮੋਹ ਚੈੱਕ ਕਰਾ। ਹਾਂ ਹਾਂ, ਬਾਕੀ ਇੱਕ ਚੀਜ਼ ਦੀ ਆਹ ਕੰਡੀਸ਼ਨ ਚੈੱਕ ਕਰਾ ਦੇ, ਰੇਹ ਨਾਲ ਆ ਸਾਰਾ।
ਹਾਂਜੀ, ਠੀਕ ਹੈ।
ਉਹ ਨਹੀਂਗਾ ਵੀ ਇੱਕ ਤਾਂ ਹੁੰਦਾ ਵੀ ਰੰਗ ਪੇਂਟ ਨਹੀਂ ਵੱਜਿਆ ਵੁੱਜਿਆ,
ਸਾਰਾ ਰੀਜਨਲ ਆ ਮਿੱਤਰੋ, ਰੰਗ ਰੁੰਗ ਦਾ ਇਧਰਲੇ ਪਾਸੇ ਇੰਜਣ ਤੇ ਜਿੰਨਾ ਰੰਗ ਆ ਨਾਲ ਦੇ ਪਿਆ।
ਉਵੇਂ ਹੀ ਪਿਆ ਜਿਵੇਂ ਮੰਨ ਗਿਆ ਡੱਬੇ ਭਰ ਭਰ ਡੋਲਿਆ ਹੁੰਦਾ ਹੈਗਾ। ਹਾਂ, ਮਗਰਾੜਾਂ ਦੀ ਮਗਰੋਂ ਮਗਰੋਂ ਟੱਚਿੰਗ ਹੋਈ ਪਈ ਆ।
ਠੀਕ ਹੈ। ਕੱਲੀ ਪਿੱਛੋਂ ਪਿੱਛੋਂ ਮਗਰਾੜਾਂ ਦੀ ਟੱਚਿੰਗ ਆ ਟਰੈਕਟਰ ਦੀ।
ਤੇ ਡੀਲੈਕਸ ਮਾਡਲ ਆ ਗਿਆ ਇਹ, ਮੋਟੇ ਗੋਡਿਆਂ ਵਾਲਾ ਤੇ 14 ਦੇ ਟਾਇਰਾਂ ਵਾਲਾ ਰੇਹ ਨਾਲ।
ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਤੇ ਡੀਲੈਕਸ ਹੀ ਹਿੱਸਾ ਆ ਗਿਆ ਇਹਦਾ, ਦੂਜਾ ਗੋਲ ਹਿੱਸੇ ਵਾਲਾ ਆ ਗਿਆ।
ਮੋਟੇ ਗੋਡਿਆਂ ਵਾਲਾ ਆ ਗਿਆ, 14 ਦੇ ਟਾਇਰਾਂ 'ਚ ਆ ਗਿਆ। ਠੀਕ ਹੈ।
ਇੱਧਰ ਸਿਫਤ ਇਹਦੀ ਇਹ ਆ, ਇਹਦਾ ਲਿਫਟ ਪੰਪ ਵੀ ਰੇਟ ਦਾ ਨਾਲ ਦਾ 2002 ਮਾਡਲ ਦਾ।
ਗੋਲ ਹਿੱਸੇ ਵਾਲਾ ਆ ਗਿਆ। ਲੈਫਟ ਪੰਪ ਨਾਲ ਨਾਲ ਦਾ ਸੱਜਣੋ, 855 ਦਾ।
ਇਧਰੋਂ ਆਹ ਕੰਡੀਸ਼ਨ ਚੈੱਕ ਕਰਾ ਦੇ, ਆਹ ਸਾਰੀ ਰੇਹ ਨਾਲ ਆ, ਪੈਰ ਪੂਰ ਦਾ ਆਹ ਚੀਜ਼ਾਂ ਸ਼ੋ ਚੈੱਕ ਕਰਾ ਦੇ, ਸਭ ਰੇਹ ਨਾਲ ਆ ਗਏ।
ਠੀਕ ਹੈ। ਯਾਰ ਜਿੰਨਾ ਦਿਸੀ ਜਾਂਦਾ ਟਰੈਕਟਰ ਰੀਜਨਲ ਪਿਆ, ਲੈਫਟ ਪੰਪ।
ਵੀ ਮੰਨ ਕੇ ਚੱਲ ਵੀ ਟਰੈਕਟਰ ਦੀ ਕੰਡੀਸ਼ਨ 12 13 ਦੇ ਬਰੋਬਰ ਠੱਲ ਦੇ। ਆਹ ਭੱਠੀ ਦਾ ਰੰਗ ਦੇਖੀ ਵੀ, ਭੱਠੀ ਦਾ ਰੰਗ ਨਹੀਂ ਮੱਚਿਆ ਜੀ ਬਾਹਲਾ ਗੱਲ।
ਠੀਕ ਹੈ, ਠੀਕ ਹੈ, ਨਾਲ ਦੇ ਪਿਆ ਜੀ, ਰੰਗ ਬਣੀ ਸਮਾਰ ਕੇ ਮੱਚਿਆ ਥ੍ਰੈਸ਼ਰ ਤੋਂ। ਨਾਲ ਦਾ ਪੰਪ ਪਿਆ ਹਜੇ। 2002 ਮਾਡਲ ਆ, 2 ਪੰਜਾਬ ਨੰਬਰ ਦੇ ਵਿੱਚ ਆ।
ਆ ਪੰਜਾਬ ਨੰਬਰ ਆ
2 ਪੁਆਇੰਟ ਡਿਮਾਂਡ ਆ, ਕਿੰਨੇ ਦਾ?
ਇਹ। ਹਾਂ ਨਾ ਜੀ, ਇੱਕ ਹੀ ਰੇਟ ਦੱਸਾਂਗੇ, 2,35,000 ਦਾ ਰੇਟ ਦੇ ਦੇ।
2,35,000 ਦਾ, 30,000 ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ।
ਹਾਂ, ਬਾਕੀ ਭਾਵੇਂ ਮਗਰੋਂ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ।
ਮਾਰ ਹੀ ਦੇ ਹੁਣ ਜਿਵੇਂ ਕਿਹੜੀ ਕੈਮਰਾ, ਡੰਡਾ, ਫੱਟੀ ਸਾਰਾ ਕੁਝ ਤੁਹਾਨੂੰ ਮਿਲ ਜੂ ਟਰੈਕਟਰ ਦੀ।
ਹਾਂ ਹਾਂ ਹਾਂ, ਸਮਾਨ ਸਾਰਾ ਨਾਲ ਮਿਲੂਗਾ।
ਹਾਂਜੀ,
ਆ ਮਗਰੋਂ ਵੀ ਟਰੈਕਟਰ ਦੀ ਕੰਡੀਸ਼ਨ, ਆ ਗੋਡੇ ਗਾਡੇ ਦੋਨੇ ਨਵੇਂ ਪਾਏ ਹੋਏ ਆ ਘੁੱਗਣ ਵਾਲੇ।
ਠੀਕ ਹੈ। ਘੁੱਕਣ ਵਾਲੇ ਗੋਡੇ ਪਾਏ ਹੋਏ ਆ ਨਵੇਂ।
ਹਾਂ, ਆ ਚੀਜ਼ ਕੱਲੀ ਟੱਚਿੰਗ ਹੋਈ ਆ ਇੰਨੇ ਇੰਨੇ ਥਾਵਾਂ ਤੋਂ, ਪੀਸ ਮਗਰੋਂ ਮਗਰੋਂ ਲੱਗੇ ਪਏ ਹੈਗੇ।
ਠੀਕ ਹੈ, ਠੀਕ ਹੈ। ਇੰਨੀ ਕੁ ਟੱਚਿੰਗ ਹੋਈ ਵੀ ਹੈ ਟਰੈਕਟਰ ਦੀ।
ਹਾਂ ਹਾਂ, ਮਗਰਲੇ ਟਾਇਰ ਹੈਗੇ ਆਗੇ 60 ਕੁ ਪੈਸੇ 14 ਵਾਲੇ ਹੈ ਵੀ, 14 ਵਾਲੇ ਟਾਇਰਾਂ ਵਾਲਾ, ਮੂਹਰਲੇ 90 95 ਪੈਸੇ ਹੈਗੇ।
ਹਾਂਜੀ, ਮੂਹਰਲੇ 90 95 ਪੈਸੇ ਆ।
ਹਾਂ,
ਇਹਦਾ ਹੁਣ ਰੇਟ ਸੱਜਣ ਨੂੰ ਦੱਸਤਾ, ਅੱਗੇ ਦੱਸ ਕਿਰਾ ਹੁਣ ਅੱਗੇ ਕਿਹੜਾ ਆ ਗਿਆ ਆਪਣੇ ਕੋਲ ਟਰੈਕਟਰ?
ਇਹ 2011 ਮਾਡਲ, ਇਹ ਵੀ ਫੁੱਲ ਟੌਪ ਮਾਡਲ ਆ ਗਿਆ, 3,95,000 ਡਿਮਾਂਡ ਆ।
ਇਹ ਵੀ ਟੌਪ ਮਾਡਲ ਆ ਗਿਆ, 11 ਮਾਡਲ, ਫੁੱਲ ਟੌਪ, ਅਸੈਸਰੀ ਨਾਲ ਸਾਰੀ। ਤੇ ਛਾਤਰੀ ਤੇ ਜੂ ਜਿਵੇਂ ਕਰੀਏ ਨਵੇਂ ਲੱਗਿਆ ਵਾ, ਹਜੇ ਲਿਫਾਫਾ ਜਿਹਾ ਲਾਇਆ ਨਹੀਂ ਟਰੈਕਟਰ ਤੋਂ।
ਹਾਂ ਹਾਂ, ਅਸੈਸਰੀ ਸੁਸਰੀ ਨਾਲ ਆ ਗਈ। ਹਾਂ ਹਾਂ ਹਾਂ,
ਫਾਰਮ ਟਰੈਕ ਆ ਜੀ। 2011 ਮਾਡਲ ਆ, ਫੁੱਲ ਟੌਪ ਮਾਡਲ ਆ, ਨੰਬਰ PV।
Number ਨਹੀਂ, ਨੰਬਰ ਹਰਿਆਣੇ ਦਾ, NOC ਆਪਾਂ ਲੈ ਦਿਆਂਗੇ।
ਠੀਕ ਹੈ, NOC ਮਿਲ ਜੂ।
ਹਾਂ, ਇਹ 3,55,000 ਦੇ ਦੇ ਦਿਆਂਗੇ ਯਾਰ।
395 ਡਿਮਾਂਡ ਆ। 3,55,000 ਦਾ, 40,000 ਰੁਪਏ ਮਾਨਤਾਨ ਹੋ ਜੂ।
ਹਾਂ, ਫੁੱਲ ਮਾਨਤਾ ਨਹੀਂ ਇਹਦੇ ਚੋਂ, ਹੋਰ ਸਾਰੀ ਮੰਡੀ ਚੋਂ ਨਹੀਂ ਮਿਲਦਾ ਹੈਗਾ ਇੰਨਾ ਸਭ ਕੁਛ ਸਮਾਨ ਲੱਗੇ ਵਾਲਾ।
ਠੀਕ ਹੈ। ਸਾਰੀ ਮੰਡੀ ਚੋਂ ਨਹੀਂ ਇੰਨੇ ਸਮਾਨ ਵਾਲਾ ਸਾਰੀ ਮੰਡੀ ਚੋਂ ਟਰੈਕਟਰ ਨਹੀਂ ਮਿਲਣਾ।
ਛਤਰੀ ਛਤਰੀ ਲੱਗੀ ਆ ਗਈ, ਟਾਇਰ ਵੀ ਨਵੇਂ ਆ ਗਏ, ਹੈ ਵੀ ਫੁੱਲ ਟੌਪ ਮਾਡਲ ਹਨਾ।
40,000 ਰੁਪਿਆ ਮਾਨਤਾਨ ਕਰਤਾ ਟੌਪ ਮਾਡਲ ਟਰੈਕਟਰ ਦੇ ਵਿੱਚੋਂ।
ਹਾਂ ਹਾਂ ਹਾਂ,
ਤੇ ਅੱਗੇ ਆਪਣੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਆ?
ਅੱਗੇ ਉਹ ਚੈੱਕ ਕਰਾ ਦੇ ਆਹ 2006 ਮਾਡਲ।
ਹਾਂਜੀ, 6 ਮਾਡਲ ਹਾਲੈਂਡ ਜੀ, 3630 ਆ ਗਿਆ ਸੱਜਣੋ, 6 ਮਾਡਲ, ਰੰਗ ਨਾਲ ਦਾ ਸੋਹਦਾ ਯਾਰ, ਕਿਆ ਬਾਤ ਆ ਯਾਰ।
ਹਾਂ ਹਾਂ, 3630, ਇਹਦੀ ਸ਼ੋਅ ਤੇ ਕੈਮਰਾ ਮਰਾ ਨਾਲ ਦਾ, ਨਾਲ ਦਾ ਜੀ, ਨਾਲ ਦਾ। ਜੇ ਕੋਈ ਬੰਦਾ ਸਾਬਤ ਕਰਦੇ ਕਲਮ ਲੱਗੀ ਆ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਜੇ।
ਠੀਕ ਹੈ, ਆਉਣ ਜਾਣ ਦਾ ਖਰਚਾ ਲੈ ਜਾਓ ਜੇ ਕਿਤੇ ਲੱਗੀ ਹੋਈ ਕਲਮ ਸੋਹ ਤੇ।
ਇੱਕ ਚੀਜ਼ ਹੋਰ ਵੀ ਚੈੱਕ ਕਰਾ ਦੇ ਇੱਧਰ ਆ ਕੇ, 2006 ਮਾਡਲ ਆ ਇਹ, ਓਰੀਜਨਲ ਪਾਵਰ ਸਟੀਅਰਿੰਗ ਚ ਆ।
ਹਾਂਜੀ, 6 ਮਾਡਲ ਓਰੀਜਨਲ।
ਉਹ ਆਏ ਨਹੀਂਗੇ ਬਹੁਤ ਟਾਵੇਂ ਟਰੈਕਟਰ ਆਏ ਹੈਗੇ ਟਾਵੇਂ ਟੱਲੇ।
ਠੀਕ ਹੈ।
ਇਹ ਓਰੀਜਨਲ ਪਾਵਰ ਸਟੀਅਰਿੰਗ ਟਰੈਕਟਰ ਹੈਗਾ।
ਉਹ ਤਾਂ ਯਾਰ ਜਿਵੇਂ ਕਹ ਦਈਏ।
ਤੇ ਬਾਕੀ ਆਹ ਟਰੈਕਟਰ ਦੀ ਨਾ ਕੰਡੀਸ਼ਨ ਚੈੱਕ ਕਰਾ ਦੇ, ਵਿੱਚੋਂ ਵਿੱਚੋਂ ਵੀ ਸਭ ਕੁਝ ਓਰੀਜਨਲ ਆ।
ਠੀਕ ਹੈ, ਸਾਰਾ ਟਰੈਕਟਰ ਸੱਜਣੋਂ ਓਰੀਜਨਲ ਪਿਆ, ਲੱਗੀਆਂ ਵੀ ਆਈਆਂ।
ਆ ਟੈਂਕੀਆਂ ਟੂੰਕੀਆਂ ਪਾਣੀਆਂ ਪੂਣੀ ਵਾਲੀਆਂ ਨਾਲ ਲੱਗੀਆਂ ਹੋਈਆਂ। ਤੇ ਮੇਨ ਸਿਫਤ ਇਹਦੇ ਚ ਇਹ ਵੀ ਆ ਵੀ ਮਾਡਲ ਤਾਂ 2006 ਆ ਇਹ, ਤੇ ਇਹ ਟਰੈਕਟਰ ਦੀ ਪਾਸਿੰਗ ਵੀ ਪਈ ਆ ਇਹ ਤੱਕ 27 ਤੱਕ ਪਾਸਿੰਗ ਵੀ ਕਰਿਆ ਵੀ ਚੰਗੇ ਘਰੋਂ ਆਇਆ ਵਿਆ।
ਹਾਂਜੀ, ਅੱਛਾ, 27 ਤੱਕ ਪਾਸਿੰਗ ਵੀ ਪਈ ਆ ਤੇ ਸਟੀਅਰਿੰਗ ਜਿਵੇਂ ਤੁਸੀਂ ਕਿਹਾ ਨਾ ਪਾਵਰ ਤੇ ਫਿਟਿੰਗ ਹੀ ਦੱਸ ਦਿੰਦੀ ਆ।
ਹਾਂ ਹਾਂ, ਓਰੀਜਨਲ ਪਾਵਰ ਸਟੀਅਰਿੰਗ ਆ, ਨੰਬਰ 7 ਦਾ, VIP number ਆ 9002।
ਠੀਕ ਹੈ, VIP number ਆ, ਸਰਸੇ ਦਾ ਨੰਬਰ ਆ ਟਰੈਕਟਰ ਦਾ।
ਹਾਂ ਹਾਂ,
ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ ਹੁਣ?
ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲਾ ਵਾਹ।
ਜਿਵੇਂ ਹੁਣ ਉੱਤੋਂ ਆਪਾਂ ਦੇਖ ਲਿਆ ਸੋਨੀ, ਚਮਕੀ ਜਾਂਦਾ ਟਰੈਕਟਰ ਪੂਰਾ।
ਹਾਂ, ਇੰਜਨ ਗੇਅਰ ਦੀ ਵਾਹ ਕੇ ਤਸੱਲੀ ਕਰ ਲਈ। ਮਗਰਾ ਟਰੈਕਟਰ ਤੇ ਨਵੇਂ ਲੱਗੇ ਹੋਏ ਆਗੇ ਰੇ ਨਾਲ।
ਠੀਕ ਹੈ, ਮਗਰਿਆੜ ਵੀ ਨਵੇਂ ਆ ਯਾਰ।
ਡੱਬਾ ਬੰਦ, ਉਹ ਨਹੀਂਗਾ ਵੀ ਇੱਕਦਮ ਹੁੰਦਾ ਵੀ ਤਿਆਰ ਹੋ ਜਾਂਦੇ ਆ ਦੇਸੀ।
ਜਿਵੇਂ ਕਹਦੀ ਟਰੈਕਟਰ ਤੇ ਸੋਹਣੀ ਖੁੱਲੇ ਦਿਲ ਨਾਲ ਪੈਸੇ ਲਾਏ ਪਿਆ ਬੰਦੇ ਦੇ।
ਹਾਂ, ਖੁੱਲੇ ਦਿਲ ਨਾਲ। ਬਾਕੀ ਆਹ ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰਾ ਦੇ, ਮਗਰੋਂ ਵੀ ਆਇਆ ਕੈਮਰਾ ਮਰਾ ਦੇ, ਚੈੱਕ ਕਰਾ ਦੇ।
ਠੀਕ ਹੈ। ਰਿਮ ਵੀ ਸਾਫ ਪਿਆ, ਮਗਰਿਆੜ ਤਾਂ ਚਲੋ ਨਵੀਂ ਲੱਗ ਗਈ ਜਮਾ।
ਨਵੇਂ ਰੀਜਨਲ, ਉਹ ਵੀ ਨਹੀਂ ਇੱਕਦਮ ਦੇਸੀ ਜਾਂ ਉਹ।
ਠੀਕ ਹੈ ਨਾ, ਹਾਈ ਵੀ ਆ ਮਗਰਿਆੜ।
ਤੇ ਬਾਕੀ ਆ ਲਿੰਕਾਂ ਲੁੰਕਾਂ ਦੀ ਕੰਡੀਸ਼ਨ ਚੈੱਕ ਕਰਾ ਦੇ ਮਗਰੋਂ ਵੀ। ਮਾਡਲ ਦਾ ਜੇ ਆਪਾਂ ਲੁਕੋ ਵੀ ਰੱਖ ਲਈਏ ਇਹਦੇ, ਜਿਵੇਂ ਅਗਲੇ ਨੂੰ 13 14 ਕਹਿ ਦੇਈਏ, ਅਗਲੇ ਨੂੰ ਕੋਈ ਇਹ ਨਹੀਂ ਦੱਸ ਸਕਦਾ ਵੀ ਇਹ 6 ਹੈਗਾ।
6 ਮਾਡਲ ਆ,
ਇਹ ਦੱਸੇ ਤੋਂ ਪਤਾ ਲੱਗਦਾ, ਕਿਉਂਕਿ ਟਰੈਕਟਰ ਦੀ ਕੰਡੀਸ਼ਨ ਟਰੈਕਟਰ ਦੀ ਬਹੁਤ ਚੰਗੀ ਪਈ।
ਕੰਡੀਸ਼ਨ ਬਾਹਲੀ ਚੰਗੀ ਪਈ ਆ ਟਰੈਕਟਰ ਦੀ। ਤੇ ਹੁਣ ਮੈਨੂੰ ਐਂ ਦੱਸ, 3,25,000 ਡਿਮਾਂਡ ਆ,
ਇਹ ਪੂਰੇ 3 ਲੱਖ ਦਾ ਟਰੈਕਟਰ ਦੇ ਦਿਆਂਗੇ ਯਾਰ।
ਪੂਰੇ 3 ਲੱਖ ਦਾ ਟਰੈਕਟਰ ਲੈ ਜਾਓ।
ਟਾਇਰ 90 ਪੈਸੇ ਆ ਗਏ, ਮੰਨ ਕੇ ਚੱਲ ਮਗਰਲੇ, ਅਗਲੇ 70 ਕ ਪੈਸੇ ਆ।
ਠੀਕ ਹੈ। ਪਾਸਿੰਗ 27 ਤੱਕ ਆ ਇਹ ਹੌਲੈਂਡ ਮਿੱਤਰੋ।
ਹਾਂ, ਮਗਰਲੇ ਹਿੱਸੇ ਦੀ ਆਵਾਜ਼ ਵੀ ਹੈ ਨਹੀਂ ਟਰੈਕਟਰ ਦੀ।
ਠੀਕ ਹੈ,
ਤੇ ਇੱਕ ਗੱਲ ਹੋਰ ਆ, ਚੱਲਣ ਚਲਾਵੇ ਦਾ ਟਰੈਕਟਰ 17 18 ਮਾਡਲ ਵਰਗਾ ਪੂਰਾ ਚੰਗਾ, ਉਹ ਨਹੀਂਗਾ ਵੀ ਡੋਕਲ ਜਾ ਹੋਊਗਾ।
ਠੀਕ ਹੈ। 36 ਦੀ ਲੈ ਜਾਓ ਮਿੱਤਰੋ, 3 ਲੱਖ ਰੁਪਏ ਦਾ, ਜਮਾ ਸਾਫ ਕੰਡੀਸ਼ਨ ਵਾਲਾ।
ਹਾਂਜੀ ਹਾਂ, NOC ਵੀ ਲੈ ਦਿਆਂਗੇ ਆਪਾਂ, ਨੰਬਰ ਵੀ ਲੱਗੂਗਾ ਟਰੈਕਟਰ ਦੇ।
ਅੱਛਾ, NOC ਮਿਲ ਜੂ।
ਹਾਂ, 2027 ਤੱਕ ਦੀ ਪਾਸਿੰਗ ਵੀ ਪਈ ਹੈਗੀ।
ਠੀਕ ਹੈ। ਤੇ ਅੱਗੇ ਆ ਝੋਟਾ ਖੜਾ ਹੀ ਖੜਾ ਹੈ, 1999 ਮਾਡਲ ਆ।
ਇਹ 2000 ਆਹਾ ਸੌਰੀ 1999 ਮਾਡਲ ਆ। ਇਹ ਜਿਵੇਂ ਇਹ ਟਰੈਕਟਰ ਸੁਪਰ ਸੀਡਰ ਵੀ ਖਿੱਚਦਾ ਹੈਗਾ।
ਠੀਕ ਹੈ।
ਹਾਂ, ਸੁਪਰ ਸੀਡਰ ਤੇ ਇਹ ਚੱਲਦਾ ਰਿਹਾ ਹੈਗਾ। ਇੰਜਨ ਗੇਅਰ, ਹਾਂ, ਸ਼ੋ ਟਰੈਕਟਰ ਦੀ ਰੇਜ ਨਾਲ ਆ।
ਯਾਰ ਇਧਰਲੇ ਪਾਸੇ ਇੰਜਨ ਗੇਅਰ ਦਾ ਜਿਵੇਂ ਉੱਤੋਂ ਦਿਸੀ ਜਾਂਦਾ, ਪੂਰੀ ਸਾਫ ਪਿਆ ਟਰੈਕਟਰ ਦਾ ਯਾਰ। ਠੀਕ ਹੈ,
ਮੰਨ ਕੇ ਚੱਲ ਵੀ ਹੋਰ ਮਗਰਾੜਾਂ ਦੀ ਟੱਚਿੰਗ ਹੋਈ ਪਈ ਆ, ਥੱਲਿਓਂ ਵੀ ਮੰਨ ਕੇ ਚੱਲ ਵੀ 10-15% ਮੰਨ ਲਾ ਵੀ ਹੋਈ ਪਈ ਹੈਗੀ।
ਠੀਕ ਹੈ, ਠੀਕ ਹੈ। ਟੱਚਿੰਗ ਹੋਈ ਵੀ ਆ।
ਹਾਂ, ਚੱਲਣ ਚਲਾਵੇ ਦਾ ਇਹ ਵੀ ਟਰੈਕਟਰ ਪੂਰਾ ਚੰਗਾ, ਇੰਜਨ ਗੇਅਰ ਦਾ ਜਮਾ ਸਹੀ ਹੈਗਾ, ਟਾਇਰ 70 ਪੈਸੇ ਆ ਗਏ।
ਠੀਕ ਹੈ। ਟਾਇਰ 70 ਪੈਸੇ ਆ, ਇੰਜਨ ਗੇਅਰ ਦਾ ਪੂਰਾ ਚੰਗਾ ਪਿਆ। ਤੇ ਜੱਸੀ ਕੈਮਰਾ ਲੈ ਕੇ ਆ ਇਧਰਲੇ ਪਾਸੇ, ਤੁਹਾਨੂੰ ਚੀਜ਼ ਦਿਖਾਈਏ।
ਹਾਂਜੀ, ਰਿਮ ਰੁਮ ਟਰੈਕਟਰ ਦੇ ਪੂਰੇ ਸਾਫ ਆ ਗਏ।
ਇਧਰਲੇ ਪਾਸੇ ਮਾਰ ਕੈਮਰਾ, ਕਿਸੇ ਪਾਸੇ ਜਿਵੇਂ ਕਹੀਏ ਬੂੰਦ ਤੇਲ ਦੀ ਨਹੀਂ ਜੰਮੀ ਵੀ, ਸਾਰਾ ਟਰੈਕਟਰ ਸੁੱਕਾ ਪਿਆ, ਕੱਲਾ ਕੱਲਾ ਜੋੜ ਸੁੱਕਾ ਪਿਆ ਟਰੈਕਟਰ ਦਾ।
ਹਾਂ ਹਾਂ, ਪੂਰਾ ਪੂਰਾ ਚੰਗਾ। ਇੱਕ ਚੀਜ਼ ਹੋਰ ਆ, ਟਰੈਕਟਰ ਖੜਨ ਖੜਾਵੇ ਦਾ ਪੂਰਾ ਚੰਗਾ, ਉਹ ਨਹੀਂਗਾ ਵੀ ਇੱਕ ਤਾਂ ਖਿੱਲਰਿਆ ਪਿੱਲਰਿਆ ਖੜਾ ਹੁੰਦਾ ਨਾ, ਗੋਡੇ ਤੇ ਜੇ ਇਹਦੇ ਨਾ ਨਹੀਂ ਅੰਦਰੋਂ ਹੀ ਟਾਇਰ ਜੇ ਐਂ ਜੇ ਹੁੰਦੇ ਆਗੇ, ਦੂਰੋਂ ਕੈਮਰਾ ਮਰਾ ਦੇ ਜਮਾ ਐਂ ਹੈਗਾ।
ਟਾਇਰ ਟੇਢੇ ਜਿਹੇ ਹੁੰਦੇ ਆ ਇਹਨਾਂ ਦੇ। ਠੀਕ ਹੈ। ਜਮਾ ਸਿੱਧਾ ਟਰੈਕਟਰ ਖੜਾ, ਪੰਜਾਬ ਨੰਬਰ ਦੇ ਵਿੱਚ ਆ।
ਹਾਂ, ਪੰਜਾਬ ਨੰਬਰ ਆ ਦੋ।
ਤੇ ਡਿਮਾਂਡ 2,47,000,
ਇਹਦਾ ਟਰੈਕਟਰ ਦੇ ਦਿਆਂਗੇ ਆਪਾਂ 247, 2 ਲੱਖ ਤੇ ਯਾਰ 15,000 ਦਾ ਦੇ ਦਿਆਂਗੇ।
2,15,000 ਦਾ ਟਰੈਕਟਰ ਲੈ ਜਿਓ।
99 ਮਾਡਲ।
ਮੈਂ ਕਹਦੀ 27 ਤੇ 5 32,000 ਰੁਪਿਆ ਮਾਨਤਨ ਹੋ ਗਿਆ ਇਹਦੇ ਚੋਂ।
ਹਾਂ, 32, ਹਾਂ 32, ਹਾਂ ਕੋਈ ਗੱਲ ਨਹੀਂ, 2,15,000 ਦਾ ਟਰੈਕਟਰ ਦੇ ਦਿਆਂਗੇ।
32 ਹੋ ਗਿਆ ਮੇਰੇ ਖਿਆਲ ਨਾਲ, 32।
ਟਰੈਕਟਰ ਵੀ 60 ਆ, ਮੰਨ ਕੇ ਚੱਲ 60 HP ਦਾ ਆ ਗਿਆ ਹਨਾ।
ਠੀਕ ਹੈ, 32 60 HP ਦੇ ਵਿੱਚ ਆ ਗਿਆ।
ਹਾਂ, ਸੁਪਰ ਸੀਡਰ ਤੇ ਇਦੋਂ ਸਸਤੇ ਮੁੱਲ ਦਾ ਕੋਈ ਨਹੀਂ ਮਿਲਦਾ ਹੈਗਾ, ਨਹੀਂ ਮਿਲਦਾ।
ਸੁਪਰ ਸੀਡਰ ਖਿੱਚਣ ਵਾਲਾ ਮਿਲਣਾ ਹੀ ਨਹੀਂ ਟਰੈਕਟਰ।
ਇਹ 2 ਲੱਖ ਦੇ ਘੇਰੇ 'ਚ ਹੋਰ ਕੋਈ 60 HP ਦਾ ਟਰੈਕਟਰ ਨਹੀਂ ਮਿਲਦਾ ਹੈਗਾ।
ਠੀਕ ਹੈ, ਠੀਕ ਹੈ। ਇਹ ਤੋਂ ਬਿਨਾਂ ਆਪਣੇ ਉੱਧਰ ਖੜੇ ਟਰੈਕਟਰ।
ਹਾਂ, ਉਹ ਸੋਨਾਲੀਕਾ 60 ਵਾਲਾ।
ਠੀਕ ਹੈ,
ਬਾਕੀ ਆਪਣੇ ਕੋਲੇ ਘਰੇ ਵੀ ਟਰੈਕਟਰ ਹੁੰਦੇ ਹੈਗੇ, ਜੇ ਕਿਸੇ ਨੂੰ ਚਾਹੀਦਾ ਹੋਵੇ।
ਠੀਕ ਹੈ।
ਜੌਂਡੀਅਰ 50 50 855 ਤੇ ਸੋਨਾਲੀਕਾ, ਬਾਕੀ ਵੀ ਜਿਹੜਾ ਵੀ ਕਹਿਣ ਦਾ ਭਾਵ ਲੈਣਾ।
ਠੀਕ ਹੈ। ਵੀ ਇਹ ਬੰਦਾ ਆ ਗਿਆ ਯਾਰ, ਚੱਲ ਕੇ ਮੁੜਦਾ ਨਹੀਂ ਬੰਦਾ।
ਹਾਂ, ਮੁੜਦਾ ਨਹੀਂਗਾ।
ਠੀਕ ਹੈ,
ਬਾਕੀ ਜਿੰਨੇ ਟਰੈਕਟਰ ਆਪਣੇ ਕੋਲੇ ਹੁੰਦੇ ਸਾਰੇ ਸਾਫ਼ ਆ ਗਏ।
ਠੀਕ ਹੈ। ਅੱਗੇ ਆ ਗਿਆ 2007 ਮਾਡਲ ਆ ਗਿਆ ਜੀ ਸੋਨਾਲੀਕਾ 60।
ਇਹ ਵੀ 60 HP ਦਾ,
ਤੇ ਸੋਹਦਾ ਯਾਰ ਇਹ ਵੀ ਰੰਗ ਰੁੰਗ ਨਾਲ ਦਾ ਪਿਆ ਟਰੈਕਟਰ ਦਾ।
ਰੇਹ ਨਾਲ ਆ, ਰੇਹ ਨਾਲ ਸਾਰਾ।
ਰੰਗ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਸਾਹਮਣੇ ਵਾ ਟਰੈਕਟਰ ਆ ਸੱਜਣੋ ਪੂਰਾ।
ਸ਼ੋਅ ਤੇ ਜੇ ਕਿਤੇ ਨੌ ਜਿੰਨੇ ਥਾਂ ਤੇ ਵੀ ਕਲਮ ਲੱਗੀ ਹੋਵੇ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਜੀ, ਜਿਹੜੀ ਚੀਜ਼ ਆਪਾਂ ਤੈਨੂੰ ਵੀਡੀਓ 'ਚ ਪਹਿਲਾਂ ਦੱਸੀ।
ਠੀਕ ਹੈ, ਆਉਣ ਜਾਣ ਦਾ ਖਰਚਾ ਲੈ ਜਾਓ ਸੱਜਣੋ। ਮਗਰਾੜਾ ਮਗਰੂੜਾਂ ਦੇ ਵੀ ਰੰਗ ਰੂੰਗ ਜਿਹਾ ਨਾਲ ਦਾ ਹੀ ਪਿਆ ਟਰੈਕਟਰ।
ਮਗਰਾੜਾਂ ਤੇ ਵੱਜਿਆ ਬਈ, ਮਗਰ ਮਗਰ।
ਠੀਕ ਹੈ, ਪਿੱਛੇ ਪਿੱਛੇ ਆ।
ਹਾਂ, ਬਾਕੀ ਇੱਧਰ ਆ ਜਾ, ਇੱਧਰ ਚੈੱਕ ਕਰਾ ਦੇ।
ਉਹ ਦੇਖੀ ਜਾਂਦਾ ਮੈਂ ਮੂਹਰੋਂ ਮਗਰਾੜਾਂ ਦਾ ਨਾਲ ਦਾ ਪਿਆ ਰੰਗ। ਠੀਕ ਹੈ,
ਆਹ ਸੀਲਾਂ ਤੱਕ ਵੀ ਨਾਲ ਦੀਆਂ ਹਜੇ ਤੱਕ ਪੰਪ ਵਾਲੀਆਂ ਲੱਗੀਆਂ ਹੋਈਆਂ ਤੇ
ਠੀਕ ਹੈ, ਪੰਪ ਦੀਆਂ ਸੀਲਾਂ ਲੱਗੀਆਂ ਹੋਈਆਂ ਹਾਲੇ ਤੱਕ।
ਚਮਕ ਚੌਂਕ ਚੈੱਕ ਕਰਾ ਦੇ ਟਰੈਕਟਰ ਦੀ, ਵਿੱਚੋਂ ਉਵੇਂ ਹੀ ਪਈ ਹੈਗੀ।
ਠੀਕ ਹੈ, ਜਿਵੇਂ ਯਾਰ ਸੋਨੀ ਉੱਤੋਂ ਨਹੀਂ ਨਾ ਚੰਗਾ ਇੰਜਣ ਦਾ ਪੂਰਾ।
ਇੰਜਨ ਗੇਅਰ ਦੀ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲੈ, ਨਾ ਤਾਂ ਬਲੋ ਮਾਰੇ ਟਰੈਕਟਰ, ਨਾ ਮਗਲੈਲ ਖਾਵੇ ਇੰਜਨ, ਨਾ ਮਗਰਲੇ ਹਿੱਸੇ ਦੀ ਵਾਹ, ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ।
ਠੀਕ ਹੈ, ਠੀਕ ਹੈ,
ਤੇ ਬਾਕੀ ਇਹਦੇ ਚ ਇਹ ਮਾਡਲ ਤਾਂ ਜਿਵੇਂ 2007 ਆ, ਗੱਲ ਕਰ ਜਿਹੜੇ ਇਹਦੇ ਚ ਫੰਕਸ਼ਨ ਆ ਗਏ ਉਹ ਇੱਧਰ ਵੀ ਚੈੱਕ ਕਰਾ ਦੇ।
ਠੀਕ ਹੈ। ਹਾਂਜੀ ਹਾਂਜੀ, ਟੌਪ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਹਾਂ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਵੀ ਆ, ਤੇਲ ਬ੍ਰੇਕਾਂ ਵੀ ਆ, ਰਿਵਰਸ ਪੀਟੀਓ ਵੀ, ਜਾਣੀ ਕਿ ਫੁੱਲ ਟੌਪ ਮਾਡਲ ਆਗਾ।
ਠੀਕ ਹੈ, ਸਾਰੀਆਂ ਹੀ ਖੂਬੀਆਂ ਵਾਲੇ।
ਇੱਧਰ ਵੀ ਚੈੱਕ ਕਰਾ ਦੇ, ਵੇਟ ਵੀ ਲੱਗੇ ਹੋਏ ਆ।
ਵੇਟ ਲੱਗੇ ਪਿਆ, ਰਿਮ ਰੂਮ ਵੀ ਸਾਫ ਪਿਆ।
16 ਵਾਲੇ ਟਾਇਰਾਂ ਦਾ 60 HP ਦਾ ਟਰੈਕਟਰ ਹੈਗਾ।
60 HP ਦੇ ਵਿੱਚ ਆ ਗਿਆ ਤੇ ਡਿਮਾਂਡ ਤੇ 3,25,000 ਡਿਮਾਂਡ ਆ ਸੋਨੀ।
ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ। ਇਹ 3 ਲੱਖ ਦਾ ਟਰੈਕਟਰ ਦੇ ਦਿਆਂਗੇ ਯਾਰ, 25,000 ਮਾਨਤਾਨ ਕਰ ਦਿਆਂਗੇ।
25,000 ਮਾਨਤਾ ਨਹੀਂ ਚੋ ਹੋ ਜੂ, 25,000 ਮਾਨਤਾ ਇਹ ਟਰੈਕਟਰ ਦੇ ਵਿੱਚ ਹੋ ਜੂ ਸੱਜਣੋ।
ਹਾਂ, ਟਰੈਕਟਰ ਫੁੱਲ ਚੰਗਾ ਹੈਗਾ। ਹਾਂ, ਸੁਪਰ ਸੀਡਰ ਖਿੱਚੂਗਾ, ਸੁਪਰ ਸੀਡਰ ਖਿੱਚਣ ਵਾਸਤੇ ਮੰਨ ਕੇ ਚੱਲ ਵੀ ਇਹ ਪੂਰਾ ਚੰਗਾ ਟਰੈਕਟਰ ਆ ਗਿਆ।
ਠੀਕ ਹੈ,
ਉਹ ਆਏ ਆ 60 HP ਚ ਟਰੈਕਟਰ ਆ ਗਿਆ।
ਠੀਕ ਹੈ,
ਇੰਜਨ ਗੇਅਰ ਦਾ ਸਹੀ ਹੈਗਾ, ਵੇਟ ਬੂਟ ਵੀ ਲੱਗਿਆ, ਟਾਇਰ 60 65 ਪੈਸੇ ਹੈਗੇ ਆ।
ਟਾਇਰ ਹੈਗੇ ਆ 65 ਪੈਸੇ। ਤੇ ਮੋਬਾਈਲ ਨੰਬਰ ਕਿੰਨਾ ਸੋਨੀ ਆਪਣਾ?
ਹਾਂ, ਮੋਬਾਈਲ ਨੰਬਰ ਆਪਣਾ ਨੋਟ ਕਰ ਲਓ, 94640 0350,
ਹਾਂਜੀ, 94640 0350 ਬਾਈ ਦਾ ਮੋਬਾਈਲ ਨੰਬਰ ਆ।
0350,
ਪਿੰਡ ਹੈਗਾ ਬਾਹੋ ਜਾਤਰੀ, ਨਾਂ ਹੈਗਾ ਸੋਨੀ, ਪਲਾਟ ਨੰਬਰ ਹੈਗਾ 20
ਬਾਹੂ ਯਾਤਰੀ, 20 ਪਲਾਟ ਨੰਬਰ ਆ ਗਿਆ। ਬਾਕੀ ਇੱਕ ਆਪਣੀ ਨਾ ਸੱਜਣ ਮਿੱਤਰਾਂ ਨੂੰ ਬੇਨਤੀ ਆ ਗਈ, ਕਈ ਨਾ ਹੁਣ ਜਿਵੇਂ ਆਪਾਂ ਸਾਰੀ ਜਾਣਕਾਰੀ ਤਕਰੀਬਨ 100 ਚੋਂ 95 98% ਆਪਾਂ ਦੇ ਹੀ ਦਿੱਤੀ ਗੀ।
ਦੇਤੀ ਕੱਚ ਦੇ ਹੀ ਦਿੱਤੀ।
ਬਾਕੀ ਕਈ ਸੱਜਣ ਮਿੱਤਰ ਫੋਨ ਕਰਦੇ ਆ, ਤੋਂ ਬਾਅਦ ਪੁੱਛਦੇ ਆ ਹਨਾ ਬਈ ਇਹ ਕਿਹੜਾ ਮਾਡਲ ਆ, ਕਿੰਨੇ ਰੁਪਈਆ ਦਾ ਹੋ ਜੂ।
ਹਾਂ ਵੀ ਪੂਰੀ ਵੀਡੀਓ ਦੇਖਿਆ ਕਰੋ ਯਾਰ।
ਆਪਾਂ ਰੇਟ ਦਾ ਕੋਈ ਫਰਕ ਨਹੀਂ। ਹਾਂ, ਪੂਰੀ ਵੀਡੀਓ ਦੇਖ ਲਿਆ ਕਰੋ, ਫਰਕ ਰੇਟ ਦਾ ਹੋਰ ਨਹੀਂ ਨਿਕਲਣਾ।
ਠੀਕ ਹੈ ਯਾਰ, ਤੁਹਾਡੇ ਵਾਲਾ।
ਹਾਂ ਵੀ ਆਏ ਆ ਵੀ ਜੇਕਰ ਕੋਈ ਸੱਜਣ ਮਿੱਤਰ ਮੌਕੇ ਤੇ ਆ ਗਿਆ ਹਨਾ, ਮਾਣ ਤਾਣ ਹੋ ਜਾਂਦਾ ਹੁੰਦਾ, ਹੋ ਸਕਦਾ 2000 ਦਾ ਕਰ ਦਗੇ, 5 ਦਾ ਕਰ ਦਗੇ, 7 ਦਾ ਕਰ ਦਗੇ, ਵੀ ਮੌਕੇ ਤੇ ਆ ਵੀ ਫੋਨ ਤੇ ਕੁਝ ਵੀ ਨਹੀਂ।
ਠੀਕ ਹੈ, ਠੀਕ ਹੈ, ਬਾਹਲਾ ਨਹੀਂ ਹੁੰਦਾ। ਠੀਕ ਹੈ,
ਜੇ ਫੋਨ ਤੇ ਆਪਾਂ ਆਖ ਗਏ ਵੀ ਉਹ ਸੌਦਾ ਹੋ ਜੂਗਾ, ਬੰਦਾ ਆਵੇ, ਆ ਕੇ ਆਪਦੀ ਤਸੱਲੀ ਕਰੇ, ਜਾਣਕਾਰ ਬੰਦਾ ਨਾਲ ਲਿਆਵੇ ਹਨਾ, ਉਦੋਂ ਬਾਅਦ ਰੇਟ ਫਾਈਨਲ ਹੋ ਜੂਗਾ।
ਹੂੰ ਹੂੰ ਹਾਂ,
ਵੀ ਰੇਟ 'ਚ ਉਦੋਂ ਬਾਅਦ ਕਈ ਉਦੋਂ ਸੱਜਣ 20-30 ਹਜ਼ਾਰ ਦਾ ਉੱਲਾ ਰੱਖ ਕੇ ਰੇਟ ਲਾਉਣ ਲੱਗ ਜਾਂਦੇ ਆ, ਉਹ ਹੈ ਨਹੀਂਗਾ।
ਉਹਦਾ ਨਹੀਂ ਫਾਇਦਾ ਕੀ, ਉਹਦਾ ਨਹੀਂ ਫਾਇਦਾ,
ਹੋਰ ਉਹ ਰੇਟ ਲਾਉਣਾ ਤਾਂ ਮੰਨ ਕੇ ਚੱਲੋ ਵੀ ਆਪਣੇ ਟਰੈਕਟਰਾਂ ਦੀ ਜਿਹੜੀ ਡਿਮਾਂਡ ਹੁੰਦੀ ਹੈਗੀ ਉਹ ਸਮਝ ਕੇ ਸੌਦਾ ਕਰ ਲਿਆ ਕਰਨਾ ਹਨਾ।
ਉਹ ਸਮਝ ਕੇ ਕਰ ਲਿਆ ਕਰਨ ਵੀ ਯਾਰ।
ਹਾਂ
ਕੁੱਲ ਮਿਲਾ ਕੇ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਸੱਜਣੋ ਰੇਟ ਆਪਾਂ ਦੱਸਦੇ ਆ ਨਾ, ਜਿਹੜਾ ਤੁਹਾਡੇ ਵਾਲਾ ਕੰਮ ਅਸੀਂ ਕਰ ਦਿੰਦੇ ਆ, ਖਿੱਚ ਲੈਂਦੇ ਆ ਪਹਿਲੀ ਬਾਈ ਸੋਨੀ ਨੂੰ ਪੂਰਾ, ਗੁੰਜਾਇਸ਼ ਹੀ ਰਹਿ ਜਾਂਦੀ ਆ ਉਦੋਂ ਬਾਅਦ।
ਹਾਂ ਹਾਂ, ਖਿੱਚ ਲੈਂਦੇ ਆ ਬਈ। ਇੱਕ ਗੱਲ ਹੋਰ ਆ, ਜਿਹੜੇ ਆਪਾਂ ਰੇਟ ਤੁਹਾਡੀ ਵੀਡੀਓ 'ਚ ਦੇ ਦਿੰਨੇ ਆਗੇ, ਸਾਡੀਆਂ ਰਸੀਦਾਂ ਦੇਖ ਲਓ, ਐਦੂ ਮੰਨ ਕੇ ਚੱਲ ਵੀ ਕੋਈ 5 7 10,000 ਰੁਪਇਆ ਵੱਧ ਵੱਧ ਹੀ ਵੇਚੇ ਹੈਗੇ ਜਿੰਨਾ ਰੇਟ ਆਪਾਂ ਤੁਹਾਨੂੰ, ਕਿਉਂ ਵੀਡੀਓ 'ਚ ਤਾਂ ਆਪਣੇ 'ਚ ਕੋਈ ਨਾ ਤਾਂ ਕੋਈ ਉਹ ਹੁੰਦਾ ਹੈਗਾ, ਦਲਾਲ ਹੁੰਦਾ, ਸਿੱਧਾ ਅਗਲੇ ਨੇ ਆਉਣਾ ਹੁੰਦਾ ਹੈਗਾ, ਛੱਡਣ ਵਾਲਾ ਛੱਡਣ ਤੋਂ ਵੀ ਛੱਡਣ ਵਾਲਾ ਰੇਟ ਦੱਸ ਦਿੰਨੇ ਹੁੰਦੇ ਆਗੇ ਵੀਡੀਓ 'ਚ।
ਹਾਂ ਠੀਕ ਹੈ, ਦਲਾਲ ਹੁੰਦਾ ਨਾ ਕਿ ਵਪਾਰੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੱਬ ਕੇ ਹੁਣ ਵੀਡੀਓ ਮਿੱਤਰੋ ਸ਼ੇਅਰ ਤੁਸੀਂ ਕਰਨੀ ਹੈ, ਪਹੁੰਚੋ ਬਾਈ ਸੋਨੀ ਕੋਲ ਜੇ ਕੋਈ ਵੀ ਟਰੈਕਟਰ ਲੈਣਾ। ਸੋ ਬਹੁਤ ਬਹੁਤ ਧੰਨਵਾਦ ਵੀ ਸਮਾਂ ਦੇਣ ਲਈ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਲੈ ਜਾ ਹੁਣ।